ਤੁਹਾਨੂੰ ਨਹੀਂ ਪਤਾ, ਡੈਡੀ ਤੋਂ ਬਾਅਦ ਨਾ ਵੀਰੇ ਨੇ ਆਪਣੇ ਪਰਿਵਾਰ ਨੂੰ ਕਿੰਨਾ ਔਖਾ ਸਾਂਭਿਆ। ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਚਾਹੁੰਦੀ ਜਿਹਦੇ ਨਾਲ ਉਹਨਾਂ ਦੀ ਇੱਜ਼ਤ ਨੂੰ ਦਾਗ ਲੱਗੇ।
ਸਾਰੇ ਰਸਮਾਂ ਰੀਤੀ ਰਿਵਾਜ ਵੀ ਹੋ ਗਏ, ਹੁਣ ਮੈਨੂੰ ਵੀ ਛੁੱਟੀ ਦਿਓ, ਮੈਂ ਵੀ ਆਪਣੇ ਘਰ ਨੂੰ ਜਾਵਾਂ।
ਉਹਨਾਂ ਮਾਵਾਂ ਧੀਆਂ ਵੱਲ ਘੱਟ ਫੋਕਸ ਕਰੋ ਤੇ ਇੱਧਰ ਆਪਣੀ ਧੀ ਵੱਲ ਫੋਕਸ ਕਰ ਲਓ।
ਜਦੋਂ ਘਰ ਵਾਲਾ ਸਾਰਾ ਹਿਸਾਬ ਕਿਤਾਬ ਆਪਣੀ ਘਰ ਵਾਲੀ ਦੇ ਹੱਥ ਫੜਾ ਦੇ ਨਾ, ਤਾਂ ਸਿਆਣੇ ਕਹਿੰਦੇ ਹੁੰਦੇ ਆ ਵੀ ਉਹਨਾਂ ਦੇ ਕੰਮਾਂ ਦੇ ਵਿੱਚ ਨਾ ਬਰਕਤ ਪੈਂਦੀ ਹੈ। ਤੇ ਹੁਣ ਮੈਂ ਵੀ ਕਹਿੰਦੀ ਆ, ਤੁਹਾਡੇ ਕੰਮ 'ਚ ਨਾ ਬਹੁਤ ਬਰਕਤ ਪਏਗੀ।
ਤੇਰੀ ਸਾਰੀ ਬਾਂਹ ਸੁੱਜੀ ਪਈ ਹੈ ਤੇ ਤੇਰੇ ਮੂੰਹ ਤੇ ਥੱਪੜ ਦੇ ਨਿਸ਼ਾਨ ਹੈ। ਇਹੋ ਜਿਹਾ ਕੀ ਹੋ ਗਿਆ ਤੇਰੇ ਪਿਓ ਨੂੰ ਕਿ ਜਿਹੜਾ ਉਹ ਆਪਣੀ ਮਾਂ ਨਾਲ ਲੜ ਕੇ ਤੇ ਤੁਹਾਨੂੰ ਇੱਥੇ ਛੱਡ ਗਿਆ?
ਡੈਡੀ ਨਾ ਦਾਦੀ ਤੋਂ ਸ਼ਰਾਬ ਵਾਸਤੇ ਪੈਸੇ ਮੰਗ ਰਹੇ ਸੀ, ਦਾਦੀ ਕੋ ਹੈ ਨਹੀਂ ਸੀ ਤੇ ਦਾਦੀ ਨੇ ਦਿੱਤੇ ਨਹੀਂ। ਡੈਡੀ ਉਹਨੇ ਚ ਗੁੱਸੇ ਹੋ ਗਏ ਤੇ ਸਾਨੂੰ ਇੱਥੇ ਛੱਡ ਗਏ।
ਰੋਹਿਤ, ਤੇਰਾ ਪਿਓ ਤਾਂ ਸ਼ਰਾਬ ਨਹੀਂ ਪੀਂਦਾ ਸੀਗਾ, ਉਹ ਕਦੋਂ ਤੋਂ ਸ਼ਰਾਬ ਪੀਣ ਲੱਗ ਗਿਆ?
ਮੰਮੀ, ਉੱਪਰ ਨਾ ਨਵੇਂ ਕਿਰਾਏਦਾਰ ਆਏ ਆ। ਜਦੋਂ ਡੈਡੀ ਦਾਦੀ ਨਾਲ ਲੜਦਾ ਸੀ ਨਾ, ਡੈਡੀ ਨੂੰ ਨਾ ਸ਼ਾਂਤ ਕਰਾਉਣ ਵੇਲੇ ਆਪਣੇ ਕਮਰੇ 'ਚ ਲੈ ਜਾਂਦੇ ਸੀ ਤੇ ਜਾ ਕੇ ਨਾ ਦਾਰੂ ਪਾ ਦੇਣੀ, ਤੇ ਇਹਦੀ ਡੈਡੀ ਨੂੰ ਆਦਤ ਪੈ ਜਾਂਦੀ।
ਤਮੰਨਾ, ਤੂੰ ਦੱਸਦੀ ਸੀਗੀ ਕਿ ਡੈਡੀ ਤੇਰੇ ਨੇ ਦਾਦੀ ਤੇ ਵੀ ਹੱਥ ਚੁੱਕਿਆ ਸੀਗਾ, ਤੇਰਾ ਪਿਓ ਇੰਨਾ ਬੇਰਹਿਮ ਹੋ ਗਿਆ?
ਡੈਡੀ ਨੂੰ ਨਾ ਦਾਰੂ ਪੀਣ ਵਾਸਤੇ ਪੈਸੇ ਨਹੀਂ ਲੱਭਦੇ ਸੀ ਤੇ ਵੀਰੇ ਨੂੰ ਨਾ ਡੈਡੀ ਨੇ ਕੰਮ ਤੇ ਲਾਤਾ ਸੀ।
ਨਹੀਂ, ਤੇਰਾ ਡੈਡੀ ਦਾਰੂ ਵਾਸਤੇ ਹੀ ਲੜਦਾ ਸੀ ਕਿ ਕੋਈ ਹੋਰ ਵੀ ਗੱਲ ਸੀਗੀ? ਦਾਦੀ ਨੇ ਪਤਾ ਨਹੀਂ ਕੀਤਾ ਕਦੇ?
ਮੰਮੀ, ਤੁਹਾਡੇ ਜਾਣ ਤੋਂ ਬਾਅਦ ਨਾ ਸਾਨੂੰ ਕੁੱਤਿਆਂ ਵਾਂਗੂ ਰੋਟੀ ਮਿਲਦੀ ਸੀ, ਸਾਰਾ ਘਰ ਦਾ ਕੰਮ ਮੈਂ ਕਰਦੀ ਸੀ। ਵੀਰੇ ਨੂੰ ਨਾ ਦੁਕਾਨ ਤੇ ਬਿਠਾਤਾ ਸੀ।
ਨਾ ਤੁਹਾਡੀ ਦਾਦੀ ਇੰਨੀ ਬੇਰਹਿਮ ਹੋ ਗਈ ਸੀਗੀ ਕਿ ਨਿੱਕੇ ਨਿੱਕੇ ਬੱਚਿਆਂ ਦਾ ਬਚਪਨ ਰੋਲਤਾ ਤੇ ਉਹਨਾਂ ਤੋਂ ਕੰਮ ਕਰਵਾਉਣ ਲੱਗ ਗਈ।
ਮੰਮੀ ਜੀ, ਦਾਦੀ ਨਾ ਸਾਨੂੰ ਤਾਨਾ ਮਾਰਦੀ ਸੀਗੀ ਕਿ ਮਾਤਾ ਤੁਹਾਨੂੰ ਛੱਡ ਕੇ ਚੱਲ ਗਈ ਹੈ, ਜੀਣ ਮੈਂ ਵੀ ਨਹੀਂ ਦਿੰਦੀ। ਮੰਮੀ ਜੀ, ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਤੁਸੀਂ ਸਾਨੂੰ ਛੱਡ ਕੇ ਕਿਉਂ ਆ ਗਏ ਸੀਗੇ? ਤੁਹਾਨੂੰ ਜਦੋਂ ਪਤਾ ਉਹ ਇੱਦਾਂ ਦੇ ਆ।
ਪੁੱਤ, ਕਿਹੜੀ ਮਾਂ ਦਾ ਦਿਲ ਕਰਦਾ ਹੈ ਆਪਣੇ ਬੱਚਿਆਂ ਨੂੰ ਛੱਡ ਕੇ ਆਵੇ? ਪੁੱਤ, ਉੱਥੇ ਹਾਲਾਤ ਹੀ ਇੱਦਾਂ ਦੇ ਹੋ ਗਏ ਸੀ ਕਿ ਮੈਨੂੰ ਮਜਬੂਰੀ ਨੂੰ ਤੁਹਾਨੂੰ ਛੱਡ ਕੇ ਆਉਣਾ ਪਿਆ। ਪਰ ਮੈਂ ਨਾ ਕੋਰਟ ਵਿੱਚ ਅਰਜ਼ੀ ਲਾਈ ਸੀਗੀ ਕਿ ਤੁਹਾਨੂੰ ਮੈਂ ਆਪਣੇ ਕੋਲ ਬੁਲਾ ਲਵਾਂ, ਪਰ ਤੁਹਾਡੇ ਪਿਓ ਨੇ ਆਉਣ ਨਹੀਂ ਦਿੱਤਾ ਮੇਰੇ ਕੋਲ ਤੁਹਾਨੂੰ।
ਮੰਮੀ, ਇੰਨੀ ਕਿਹੜੀ ਮਜਬੂਰੀ ਸੀਗੀ, ਸਾਨੂੰ ਦੋਨਾਂ ਨੂੰ ਨਿੱਕਿਆਂ ਨੂੰ ਉੱਥੋਂ ਦੀ ਛੱਡ ਕੇ ਆ ਗਏ।
ਪੁੱਤ, ਮੇਰੀ ਵੀ ਮਜਬੂਰੀ ਸੀਗੀ ਤੁਹਾਨੂੰ ਛੱਡ ਕੇ ਆਉਣ ਦੀ। ਤੇਰੀ ਦਾਦੀ ਤੇ ਤੇਰਾ ਡੈਡੀ ਦੋਨੋਂ ਰਲ ਕੇ ਮੈਨੂੰ ਕੁੱਟਦੇ ਹੁੰਦੇ ਸੀ, ਹਜੇ ਵੀ ਮੇਰੀਆਂ ਬਾਹਾਂ ਤੇ ਨਿਸ਼ਾਨ ਹੈਗੇ ਨੇ। ਪਰ ਚਲੋ ਇਹ ਗੱਲ ਛੱਡੋ ਹੁਣ, ਮੈਂ ਤੁਹਾਨੂੰ ਹਰ ਹਫ਼ਤੇ ਫੋਨ ਕਰਦੀ ਸੀ ਤੇ ਤੁਸੀਂ ਮੈਨੂੰ ਸੱਚ ਕਿਉਂ ਨਹੀਂ ਦੱਸਦੇ ਸੀਗੇ?
ਮੰਮੀ ਜੀ, ਤੁਹਾਨੂੰ ਹੁਣ ਕਿੱਦਾਂ ਦੱਸਦੇ? ਇੱਕ ਰਾਤ ਨੂੰ ਤਮੰਨਾ ਤੁਹਾਡੇ ਨਾਲ ਗੱਲ ਕਰਦੀ ਸੀ ਤੇ ਦਾਦੀ ਨੇ ਇਹਨੂੰ ਦੇਖ ਲਿਆ। ਉਸ ਰਾਤ ਨਾ ਮੈਨੂੰ ਪਤਾ ਇਹਨੂੰ ਮੈਂ ਕਿੱਦਾਂ ਬਚਾਇਆ।
ਚਲੋ ਹੁਣ ਜੋ ਹੋਣਾ ਸੀ ਉਹ ਹੋ ਗਿਆ। ਹੁਣ ਨਾ ਹਨੇਰਾ ਬਹੁਤ ਹੋ ਗਿਆ। ਆਪਾਂ ਕੱਲ੍ਹ ਚੱਲਾਂਗੇ ਤੁਹਾਡੀ ਨਾਨੀ ਘਰੇ, ਫਿਰ ਪੁੱਛਾਂਗੇ ਉਹਨਾਂ ਨੂੰ ਵੀ ਕੀ ਕਰਨਾ ਅੱਗੇ।
ਮੰਮੀ, ਜੋ ਮਰਜ਼ੀ ਕਰਿਓ, ਹੁਣ ਅਸੀਂ ਉਧਰ ਦਾਦੀ ਵੱਲ ਨਹੀਂ ਜਾਣਾ।
ਨਾ ਨਾ, ਤੁਸੀਂ ਟੈਨਸ਼ਨ ਨਾ ਲਓ, ਉੱਧਰ ਨਹੀਂ ਹੁਣ ਮੈਂ ਤੁਹਾਨੂੰ ਜਾਣ ਦਿੰਦੀ। ਹੁਣ ਤੁਸੀਂ ਆਰਾਮ ਨਾਲ ਬੈਠੋ, ਮੈਂ ਤੁਹਾਡੇ ਲਈ ਕੁਝ ਖਾਣ ਨੂੰ ਲੈ ਕੇ ਆਨੀ ਹਾਂ।
ਸੋਚ ਰਹੀ ਹਾਂ ਵੀ ਆਪਣੇ ਭਰਾ ਦੇ ਘਰ ਨਾ ਗੇੜਾ ਮਾਰ ਹੀ ਆਵਾਂ, ਸ਼ਾਇਦ ਉਹ ਵੀ ਮੇਰਾ ਇੰਤਜ਼ਾਰ ਕਰਦੇ ਹੋਣ। ਜਾਵਾਂਗੀ ਤਾਂ ਗੁੱਸੇ ਗਿਲੇ ਖਤਮ ਹੋਣਗੇ, ਐਦਾਂ ਥੋੜ੍ਹੀ ਹੋਣਗੇ ਘਰ ਬੈਠੇ।
ਮੰਮੀ, ਸੋਚਦੇ ਤਾਂ ਤੁਸੀਂ ਸਹੀ ਪਏ ਹੋ, ਪਰ ਮੈਨੂੰ ਨਹੀਂ ਲੱਗਦਾ ਕਿ ਮਾਮਿਆਂ ਦਾ ਗੁੱਸਾ ਇੰਨੀ ਛੇਤੀ ਠੰਡਾ ਹੋਣਾ। ਮੈਂ ਕਹਿੰਦੀ ਹਾਂ ਜਿੱਥੇ ਇੰਨੇ ਦਿਨ ਰੁਕੇ ਹੋ, ਉੱਥੇ ਦੋ ਤਿੰਨ ਦਿਨ ਹੋਰ ਵਿੱਚ ਪਾ ਹੀ ਲਓ।
ਚੱਲ ਠੀਕ ਹੈ, ਤੇਰੀ ਵੀ ਮੰਨ ਹੀ ਲੈਂਦੇ।
ਫਿਰ ਮੇਰੀ ਇੱਕ ਹੋਰ ਗੱਲ ਮੰਨੋ, ਨਾਸ਼ਤਾ ਤਿਆਰ ਹੈ, ਮੈਂ ਕਹਿੰਦੀ ਹਾਂ ਅੰਦਰ ਬਹਿ ਜਾਓ ਤੇ ਮੈਂ ਦੇ ਦਿੰਦੀ ਹਾਂ ਤੁਹਾਨੂੰ, ਫਿਰ ਖਾ ਲਓ।
ਮੈਂ ਤੇ ਨਾਸ਼ਤਾ ਕਰ ਲੈਨੀ ਆ, ਪਰ ਮੈਂ ਕਹਿੰਦੀ ਸੀ ਉੱਪਰੋਂ ਨਾ ਪਵਨ ਨੂੰ ਤੇ ਰਾਧਿਕਾ ਨੂੰ ਵੀ ਆਵਾਜ਼ ਮਾਰ ਲੈ, ਆਪਾਂ ਇਕੱਠੇ ਹੀ ਨਾਸ਼ਤਾ ਕਰ ਲੈਂਦੇ ਹਾਂ।
ਚਲੋ ਠੀਕ ਹੈ, ਇੱਦਾਂ ਕਰ ਲੈਂਦੇ ਆ, ਮਾਰਦੀ ਹਾਂ ਆਵਾਜ਼। ਲਓ, ਭਾਬੀ ਤਾਂ ਆ ਹੀ ਗਏ। ਭਾਬੀ, ਵੀਰੇ ਨੂੰ ਵੀ ਆਵਾਜ਼ ਮਾਰ ਹੀ ਲਓ, ਹੁਣ ਟਾਈਮ ਸਿਰ ਨਾਸ਼ਤਾ ਕਰ ਲਈਏ, ਨਹੀਂ ਤੇ ਠੰਡਾ ਹੋ ਜਾਣਾ।
ਲੈ ਰੀਆ, ਮੈਂ ਤਾਂ ਆਪ ਸੋਚਦੀ ਸੀ ਕਿ ਮੈਂ ਅੱਜ ਸਾਰਿਆਂ ਵਾਸਤੇ ਨਾਸ਼ਤਾ ਬਣਾਉਂਗੀ, ਤੂੰ ਮੇਰੇ ਵਾਲਾ ਕੰਮ ਸਾਰਾ ਹੀ ਕਰ ਰੱਖਿਆ।
ਉਹ ਭਾਬੀ, ਤੁਹਾਨੂੰ ਕੀ ਹੋ ਗਿਆ? ਹਜੇ ਰੁਕ ਜਾਓ ਥੋੜੀ ਕੁ ਦੇਰ, ਰੋਟੀ ਵਾਲਾ ਕੰਮ ਬਾਅਦ ਚ ਕਰ ਲਿਓ, ਐਡੀ ਵੀ ਕਿਹੜੀ ਕਾਹਲੀ ਹੈ।
ਸਾਰਾ ਸਾਰਾ ਦਿਨ ਤਾਂ ਮੈਂ ਵਿਹਲੀ ਬੈਠੀ ਰਹਿੰਦੀ ਆ ਤੇ ਵਿਹਲੀ ਬਹਿ ਬਹਿ ਕੇ ਨਾ ਮੈਂ ਬੋਰ ਹੋ ਜਾਂਦੀ ਆ। ਮੈਨੂੰ ਵੀ ਕੋਈ ਦੇ ਦਿਓ ਕੰਮ ਵੀ ਕੁਛ ਕਰ ਲਿਆ ਕਰਾਂ।
ਕੋਈ ਨਹੀਂ ਰਾਧਿਕਾ, ਤੂੰ ਵੀ ਸਾਂਭ ਲਈ ਚੁੱਲ੍ਹਾ ਚੌਂਕਾ, ਹਾਲੇ ਥੋੜੇ ਦਿਨ ਨਾ ਆਪਣੀ ਨਨਾਣ ਨੂੰ ਕਰਨ ਦੇ, ਮੁੜ ਕੇ ਤੂੰ ਹੀ ਤੇ ਕਰਨਾ।
ਹੋਰ ਕੀ ਭਾਬੀ, ਹੁਣ ਜਿੰਨੇ ਕੁ ਦਿਨ ਮੈਂ ਐਸ਼ ਕਰਾਣੀ ਹੈ ਤੁਹਾਨੂੰ, ਉਹਨੇ ਦਿਨ ਕਰ ਲਓ, ਬਾਅਦ ਚ ਤੁਸੀਂ ਸਾਂਭਣਾ ਹੈ, ਸਾਨੂੰ ਵੀ ਤੇ ਮੁੜ ਕੇ ਸਾਰੇ ਘਰ ਨੂੰ ਵੀ।
ਮੇਰੀ ਭਾਬੀ ਦਾ ਜਦੋਂ ਵੀ ਮੈਨੂੰ ਫੋਨ ਆਉਂਦਾ ਨਾ, ਮੈਂ ਉਹਨਾਂ ਨੂੰ ਇਹੀ ਕਹਿੰਦੀ ਰਹਿੰਦੀ ਆ ਕਿ ਮੈਂ ਤਾਂ ਵਿਹਲੀ ਬੈਠੀ ਸੀ, ਕੋਈ ਨਹੀਂ ਮੈਨੂੰ ਫੋਨ ਕਰ ਲਿਆ ਕਰੋ। ਅੱਗੋਂ ਮੈਨੂੰ ਉਹ ਕਹਿੰਦੇ ਨੇ ਕਿ ਲੈ ਆਪਣੀ ਨਨਾਣ ਤੋਂ ਤਾਂ ਸੱਸ ਤੋਂ ਤੂੰ ਕੰਮ ਕਰਾਇਆ ਕਰ, ਕੀ ਗੱਲ ਮੈਂ ਤੈਨੂੰ ਇੱਧਰ ਆ ਸਿਖਾਇਆ ਸੀਗਾ?
ਲੋ ਦੱਸੋ ਮੰਮੀ, ਸਾਡੇ ਕਰਕੇ ਭਾਬੀ ਨੂੰ ਆਪਣੀ ਭਾਬੀ ਤਾਂ ਝਿੜਕਾਂ ਪੈਂਦੀਆਂ ਪਈਆਂ ਨੇ। ਮੈਂ ਕਹਿੰਦੀ ਆ ਥੋੜਾ ਬਹੁਤਾ ਕੰਮ ਕਰਾ ਹੀ ਲੈਂਦੇ ਆ।
ਚੌਂਕੇ ਚੜਾਉਣ ਤੋਂ ਪਹਿਲੇ ਨਾ ਮਿੱਠਾ ਬਣਾਉਣਾ ਪੈਂਦਾ ਹੈ, ਬਣਾਉਣਾ ਆਂਦਾ ਵੀ ਕਿ ਕੋਰੀ ਹੋਈ ਹੈ?
ਨਹੀਂ ਨਹੀਂ ਮੰਮੀ ਜੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਮੇਰੀ ਭਾਬੀ ਨੇ ਤਾਂ ਨਾ ਮੈਨੂੰ ਸਾਰਾ ਕੰਮ ਸਿਖਾਇਆ ਹੋਇਆ। ਤੁਸੀਂ ਦੱਸੋ ਮਿੱਠੇ 'ਚ ਬਣਾਉਣਾ ਕੀ ਹੈ? ਮਿੱਠੀਆਂ ਰੋਟੀਆਂ, ਮਿੱਠੇ ਚਾਵਲ ਜਾਂ ਸੂਜੀ ਦਾ ਮਿੱਠਾ ਹਲਵਾ?
ਚਲ ਐਦਾਂ ਕਰ ਫਿਰ, ਗੀਤਾ ਨੂੰ ਵੀ ਬੁਲਾ ਲੈਂਦੇ ਆ ਤੇ ਤੇਰੀ ਨਾਨੀ ਨੂੰ ਵੀ ਬੁਲਾ ਲੈਂਦੇ ਆ, ਫਿਰ ਮਿੱਠਾ ਖਾਣਗੀਆਂ, ਕੁਛ ਸਗਨ ਹੋ ਜਾਏਗਾ।
ਮੰਮੀ, ਮੈਂ ਕਹਿੰਦੀ ਆ ਨਾਨੀ ਵੱਲੋਂ ਤਾਂ ਤੁਸੀਂ ਰਹਿਣ ਹੀ ਦਿਓ, ਇਹ ਨਾ ਹੋਵੇ ਇਧਰੋਂ ਸ਼ਗਨ ਕਰਕੇ ਜਾਣ ਤੇ ਉਧਰੋਂ ਉਹਨਾਂ ਦੇ ਲਈ ਕਲੇਸ਼ ਖੜਾ ਹੋਇਆ ਹੋਵੇ।
ਚੱਲ ਫਿਰ ਐਦਾਂ ਕਰ, ਤੂੰ ਫੋਨ ਦੇ ਕੱਢ ਕੇ ਤੇ ਮੈਂ ਗੀਤਾ ਨੂੰ ਲਾਵਾਂ।
ਹੈਲੋ, ਹਾਂਜੀ ਮੰਮੀ, ਮੈਨੂੰ ਜ਼ਰੂਰੀ ਕੰਮ ਸੀ ਤੁਹਾਡੇ ਨਾਲ, ਮੈਂ ਹੁਣੇ ਆਨੀ ਪਈ ਹਾਂ ਉੱਧਰ।
ਕੀ ਹੋ ਗਿਆ ਪੁੱਤ, ਠੀਕ ਹੈ ਸਭ ਕੁਝ?
ਨਾ ਕੀ ਗੱਲ ਮੰਮੀ, ਤੁਸੀਂ ਦੀਦੀ ਨੂੰ ਇੱਧਰ ਆਉਣ ਲਈ ਕਿਹਾ ਹੀ ਨਹੀਂ। ਤੁਹਾਡੀ ਤਾਂ ਦੀਦੀ ਨਾਲ ਇੰਨੀ ਗੱਲ ਵੀ ਨਹੀਂ ਹੋਈ ਤੇ ਤੁਹਾਡੇ ਚਿਹਰੇ ਦੇ ਰੰਗ ਪਹਿਲਾਂ ਹੀ ਉੱਡ ਗਏ।
ਉਹਦੀ ਆਵਾਜ਼ 'ਚੋਂ ਨਾ ਮੈਨੂੰ ਐਦਾਂ ਹੀ ਲੱਗਦਾ ਪਿਆ ਸੀਗਾ ਵੀ ਉਹ ਪਰੇਸ਼ਾਨ ਸੀਗੀ ਤੇ ਉਹਨੇ ਮੈਨੂੰ ਕਿਹਾ ਵੀ ਮੈਂ ਇੱਧਰ ਹੀ ਆ ਰਹੀ ਹਾਂ। ਮੈਨੂੰ ਤਾਂ ਨਾ ਹੁਣ ਇਹ ਡਰ ਪਿਆ ਵੀ ਉਹਦੇ ਸਹੁਰੇ ਫਿਰ ਕੋਈ ਹੋਰ ਪੰਗਾ ਨਾ ਪੈ ਗਿਆ ਹੋਵੇ।
ਮੰਮੀ, ਜੇ ਦੀਦੀ ਆਪਣੇ ਸਹੁਰਿਓਂ ਅੱਡ ਰਹਿੰਦੇ ਪਏ ਨੇ ਤਾਂ ਫਿਰ ਉਹ ਉਹਨਾਂ ਨੂੰ ਤੰਗ ਪਰੇਸ਼ਾਨ ਕਿਉਂ ਕਰਨਗੇ?
ਰਾਧਿਕਾ, ਧੀ ਮੇਰੀ ਭਾਵੇਂ ਅਲੱਗ ਰਹਿੰਦੀ ਏ, ਨਾ ਉਹਨਾਂ ਨੇ ਇੱਥੇ ਟਿਕਣ ਦਿੱਤਾ ਉਹਨੂੰ ਤੇ ਨਾ ਸਹੁਰੇ ਟਿਕਣ ਦਿੱਤਾ। ਪੱਕਾ ਉਹਨਾਂ ਵੱਲੋਂ ਹੀ ਕੋਈ ਗੱਲ ਹੋਈ ਹੋਣੀ ਏ।
ਮੰਮੀ, ਮੇਰੀ ਸੁਣ ਲਓ ਗੱਲ, ਮਾਮਿਆਂ ਕੰਨਾਂ ਤਾਂ ਤੁਸੀਂ ਪਹਿਲੇ ਹੀ ਟੈਨਸ਼ਨ ਲਈ ਹੋਈ ਸੀ ਤੇ ਹੁਣ ਆ ਦੀਦੀ ਵਾਲੀ ਟੈਨਸ਼ਨ ਲੈ ਕੇ ਆਪਣਾ ਬੀਪੀ ਨਾ ਵਧਾ ਲਿਓ। ਜੇ ਮੰਨਣੀ ਇਹ ਗੱਲ ਤੇ ਠੀਕ ਹੈ, ਨਹੀਂ ਤੇ ਮੈਂ ਮਾਰਾਂ ਉੱਪਰੋਂ ਵੀਰੇ ਨੂੰ ਆਵਾਜ਼। ਦੀਦੀ ਆਣਗੇ ਨਾ, ਉਹਨਾਂ ਨਾਲ ਪਿਆਰ ਨਾਲ ਅੰਦਰ ਬਹਿ ਕੇ ਗੱਲ ਕਰ ਲਿਓ।
ਹਾਂ ਹਾਂ, ਗੀਤਾ ਆਏਗੀ ਨਾ, ਮੈਂ ਉਹਦੇ ਨਾਲ ਬਹਿ ਕੇ ਗੱਲ ਕਰ ਲਾਂਗੀ। ਤੂੰ ਵੀਰੇ ਨਾਲ ਕੋਈ ਗੱਲ ਨਾ ਕਰੀ, ਉਹ ਪਹਿਲੇ ਹੀ ਮਾਮਿਆਂ ਕੋਲੋਂ ਤੱਤਾ ਹੋਇਆ ਬੈਠਾ ਹੈ ਤੇ ਹੁਣ ਇਹਦੇ ਸਹੁਰਿਆਂ ਵੱਲ ਨਾ ਤੱਤਾ ਹੋ ਜੇ।
ਚਲੋ ਠੀਕ ਹੈ, ਨਹੀਂ ਦੱਸਦੀ ਮੈਂ ਵੀਰੇ ਨੂੰ। ਤੁਸੀਂ ਭਾਬੀ ਨੂੰ ਲੈ ਕੇ ਅੰਦਰ ਜਾਓ, ਮੈਂ ਨਾਨੀ ਨੂੰ ਫੋਨ ਕਰ ਲਾਂ। ਵੱਡੇ ਮਾਮੇ ਨੂੰ ਫੋਨ ਲਾਵਾਂ ਕਿ ਛੋਟੇ ਮਾਮੇ ਨੂੰ? ਵੱਡੇ ਵਾਲਾ ਤਾਂ ਉੱਡ ਕੇ ਹੀ ਪੈਂਦਾ ਹੈ। ਛੋਟੇ ਵਾਲੇ ਮਾਮੇ ਨੂੰ ਲਾਨੀ, ਉਹਨਾਂ ਦਾ ਸੁਭਾਅ ਥੋੜਾ ਠੀਕ ਵੀ ਹੈ। ਬਸ ਕਰਤੇ ਨੰਬਰ ਬਲੌਕ। ਇੰਨਾ ਕੀ ਸੀਗਾ ਮਾਮਿਆਂ ਦਾ ਰਿਸ਼ਤਾ।
ਕੁੜੀਏ, ਗੱਲ ਦਾ ਪਤਾ ਤਾਂ ਮੈਨੂੰ ਲੱਗ ਗਿਆ ਹੈ। ਜਵਾਈ ਭਾਈ ਥੋੜ੍ਹੀ ਥੋੜ੍ਹੀ ਗੱਲ ਦਾ ਗੁੱਸਾ ਲੈ ਕੇ ਬਹਿ ਗਏ, ਉਹਦੇ ਵਾਸਤੇ ਬਹੁਤ ਗਲਤ ਗੱਲ ਏ।
ਦਾਦੀ, ਹੁਣ ਮੈਂ ਵੀ ਦੱਸੋ ਕੀ ਕਰਾਂ? ਪਵਨ ਹੋਣਾ ਦੇ ਵਿਆਹ ਕਰਕੇ ਜਰਾ ਜਰਾ ਦੀ ਗੱਲ ਤੇ ਸਾਡੇ ਘਰ ਕਲੇਸ਼ ਪੈਣ ਲੱਗ ਗਿਆ।
ਦੀਦੀ, ਜੀਜਾ ਜੀ ਵਾਸਤੇ ਬਹੁਤ ਮਾੜੀ ਗੱਲ ਆ, ਪਰ ਭੂਆ ਜੀ ਘਰੇ ਖੁਸ਼ੀਆਂ ਕੀ ਆਈਆਂ, ਇੱਧਰ ਸਾਡੇ ਸਾਰੇ ਟੱਬਰ ਦਾ ਮੂੰਹ ਬਣਿਆ ਪਿਆ ਤੇ ਆ ਨਿੱਕੀ ਜੀ ਨੂੰ ਵੀ ਵਿਆਹ ਤੇ ਨਹੀਂ ਜਾਣ ਦਿੱਤਾ।
ਦੀਦੀ, ਮੈਂ ਤਾਂ ਪਵਨ ਵੀਰੇ ਦੇ ਵਿਆਹ ਵਾਸਤੇ ਨਵਾਂ ਸੂਟ ਲੈਤਾ ਹੋਇਆ ਸੀ, ਇਹਨਾਂ ਨੇ ਨਾ ਮੈਨੂੰ ਪਾਣ ਦਿੱਤਾ ਨਾ ਮੈਨੂੰ ਜਾਣ ਦਿੱਤਾ।
ਤੇਰੇ ਪ੍ਰਾਹੁਣੇ ਵਾਂਗਰ ਨਾ ਇੱਥੇ ਵੀ ਸਾਰੇ ਟੱਬਰ ਨੇ ਖਿਲਾਰਾ ਪਾਇਆ ਹੋਇਆ ਹੈ। ਤੇਰੀ ਚਾਚੀ ਤੇ ਤੇਰੀ ਮਾਂ ਮੈਨੂੰ ਰੋਟੀ ਦੇਣ ਵਾਸਤੇ ਬਹੁਤ ਡਰਾਮੇ ਕਰਦੀਆਂ ਰਹਿੰਦੀਆਂ ਨੇ।
ਕੋਈ ਨਾ ਦਾਦੀ, ਤੁਸੀਂ ਟੈਨਸ਼ਨ ਨਾ ਲਓ, ਡੈਡੀ ਤੇ ਚਾਚਾ ਜੀ ਨੂੰ ਆਉਣ ਦਿਓ, ਮੈਂ ਗੱਲ ਕਰਦੀ ਹਾਂ। ਤੁਹਾਡਾ ਕੀ ਕਸੂਰ ਹੈ ਦੱਸੋ?
ਕਿਰਨ ਦੀਦੀ, ਇਹੀ ਗੱਲ ਮੈਂ ਤੁਹਾਡੇ ਨਾਲ ਕਰਨੀ ਸੀਗੀ ਕਿ ਡੈਡੀ ਤੇ ਚਾਚਾ ਜੀ ਤੁਹਾਡੀ ਜ਼ਿਆਦਾ ਸੁਣਦੇ ਨੇ ਤੇ ਤੁਸੀਂ ਉਹਨਾਂ ਨੂੰ ਸਮਝਾਓ ਕਿ ਭੂਆ ਘਰੇ ਜੋ ਹੋਣਾ ਸੀ ਹੋ ਗਿਆ, ਹੁਣ ਉਹ ਸਾਰਾ ਗੁੱਸਾ ਦਾਦੀ ਦੀ ਕਿਉਂ ਕੱਢਦੇ ਪਏ ਨੇ।
ਕੋਈ ਗੱਲ ਨਹੀਂ ਲਵਪ੍ਰੀਤ, ਇੱਧਰ ਦਾ ਮਾਹੌਲ ਠੰਡਾ ਹੋਣ ਦੇ, ਫਿਰ ਆਪਾਂ ਭੂਆ ਜੀ ਕੋਲ ਜਾ ਕੇ ਜਿਹੜੀ ਇਹਨਾਂ ਨੇ ਵੀ ਗਲਤੀਆਂ ਕੀਤੀਆਂ, ਆਪਾਂ ਉਹਨਾਂ ਦੀ ਮਾਫੀ ਮੰਗ ਲੈਂਦੇ ਹਾਂ ਜਾ ਕੇ।
ਤੁਹਾਨੂੰ ਦੋਨਾਂ ਭੈਣਾਂ ਨੂੰ ਬੇਨਤੀ ਹੈ ਕਿ ਮੈਨੂੰ ਵੀ ਨਾਲ ਲੈ ਜਾਓ, ਮੈਂ ਵੀ ਨਵੀਂ ਭਾਬੀ ਨੂੰ ਦੇਖਣ ਨੂੰ ਤਰਸਦੀ ਹਾਂ।
ਨਾ ਤੈਨੂੰ ਮੈਂ ਕਿੰਨੇ ਵਾਰ ਕਿਹਾ ਵੀ ਦਾਦੀ ਕੋਲ ਪੰਚਾਇਤ ਬਣਾ ਕੇ ਤੁਸੀਂ ਨਾ ਬੈਠਿਆ ਕਰੋ। ਤੂੰ ਆਪਣੇ ਆਪ ਅੰਸ਼ੂ ਪੜ੍ਹਨਾ ਕਿ ਮੈਂ ਪੜਾਵਾਂ ਫਿਰ?
ਜੇ ਦਸ ਮਿੰਟ ਮੇਰੇ ਕੋਲ ਬੈਠ ਵੀ ਗਈ ਤੇ ਕੀ ਹੋ ਗਿਆ? ਦਸ ਮਿੰਟ ਵਿੱਚ ਕਿੰਨੀ ਪੜ੍ਹਾਈ ਹੋ ਜਾਣੀ ਸੀ ਇਹਦੀ।
ਮੰਮੀ, ਤੁਹਾਨੂੰ ਨਹੀਂ ਪਤਾ ਬੱਚਿਆਂ ਦੀ ਪੜ੍ਹਾਈ ਕਿੰਨੀ ਔਖੀ ਆ, ਇੱਕ ਇੱਕ ਮਿੰਟ ਕੀਮਤੀ ਆ, ਤੇ ਤੂੰ ਕਿੱਦਾਂ ਕੰਨ ਲਾ ਕੇ ਸੁਣਦੀ ਆ? ਚੱਲ।
ਨਾ ਤੈਨੂੰ ਅਲੱਗ ਤੋਂ ਕਹਿਣਾ ਪਊਗਾ ਜਾਂ ਤੈਨੂੰ ਗੋਦੀ ਚੱਕ ਕੇ ਬਾਹਰ ਛੱਡ ਕੇ ਆਵਾਂ?
ਹਾਂ ਹਾਂ, ਜਾਨੀ ਆ। ਉਹ ਚਾਚਾ ਤੇ ਡੈਡੀ ਵੀ ਆ ਗਏ।
ਤੁਸੀਂ ਦੋਨੇ ਖੜ ਗਈਆਂ ਸੀ ਸਰਾਂਦੀ ਆ ਕੇ, ਮੁੰਡੇ ਆਏ ਨਹੀਂ, ਇਹਨਾਂ ਨੂੰ ਚਾਹ ਪਾਣੀ ਪੁੱਛੋ।
ਹਾਂਜੀ ਹਾਂਜੀ ਮੰਮੀ, ਚਾਹ ਬਣਾ ਦਿੰਨੇ ਆ। ਚਲੋ ਦੀਦੀ।
ਕੀ ਗੱਲ ਪੁੱਤ, ਕੱਲੀ ਆਈ ਐ? ਪ੍ਰਾਹੁਣਾ ਕਿੱਥੇ ਐ?
ਡੈਡੀ, ਮੈਂ ਤਾਂ ਕੱਲ੍ਹ ਦੀ ਆਈ ਹੋਈ ਆ, ਨਾਲੇ ਮੈਂ ਕੱਲੀ ਆਈ ਆ।
ਅੱਗੇ ਤਾਂ ਤੂੰ ਕਦੀ ਕੱਲੀ ਆਈ ਨਹੀਂ, ਹੁਣ ਤੈਨੂੰ ਕੀ ਹੋ ਗਿਆ ਜਿਹੜਾ ਕੱਲੀ ਆਉਣਾ ਪੈ ਗਿਆ?
ਚਾਚਾ ਜੀ ਤੇ ਡੈਡੀ ਜੀ, ਤੁਸੀਂ ਮੇਰੇ ਨਾਲ ਅੰਦਰ ਚੱਲੋ, ਮੈਂ ਤੁਹਾਡੇ ਨਾਲ ਗੱਲ ਕਰਨੀ। ਲਵਪ੍ਰੀਤ, ਚਾਚੀ, ਦਾਦੀ, ਮੰਮਾ ਨੂੰ ਕਿਸੇ ਨੂੰ ਅੰਦਰ ਨਾ ਆਉਣ ਦੇ, ਤੂੰ ਤੇ ਅੰਸ਼ੂ ਨੂੰ ਲੈ ਕੇ ਅੰਦਰ ਆ ਜਾ। ਚਾਚਾ ਜੀ ਤੇ ਡੈਡੀ ਜੀ, ਜਿਹੜੀ ਗੱਲ ਮੈਂ ਤੁਹਾਨੂੰ ਕਰਨ ਲੱਗੀ ਆ, ਪਹਿਲਾਂ ਤਾਂ ਉਹਨੂੰ ਸਮਝਿਓ, ਗੁੱਸਾ ਨਾ ਕਰਿਓ ਤੁਸੀਂ।
ਪੁੱਤ, ਨਹੀਂ ਕਰਦੇ ਗੁੱਸਾ, ਤੂੰ ਗੱਲ ਦੱਸ, ਪ੍ਰਾਹੁਣਾ ਕਿਸੇ ਗੱਲੋਂ ਔਖਾ ਤਾਂ ਨਹੀਂ ਤੇਰੇ ਨਾਲ?
ਚਾਚਾ ਜੀ, ਤੁਸੀਂ ਪ੍ਰਾਹੁਣੇ ਦੀ ਤਾਂ ਗੱਲ ਛੱਡੋ, ਉਹਦੀ ਗੱਲ ਤਾਂ ਮੈਂ ਬਾਅਦ ਚੋਂ ਕਰਾਂਗੀ। ਪਹਿਲਾਂ ਇਹ ਦੱਸੋ, ਤੁਸੀਂ ਭੂਆ ਨੂੰ ਕਾਹਤੋਂ ਛੱਡਿਆ?
ਆਹੋ ਦੀਦੀ, ਇਹ ਗੱਲ ਤਾਂ ਕਰਨੀ ਬਣਦੀ ਆ। ਇਹਨਾਂ ਨੇ ਭੂਆ ਨੂੰ ਛੱਡਿਆ ਹੀ ਛੱਡਿਆ, ਪਰ ਸਾਨੂੰ ਵੀ ਕਹਿੰਦੇ ਕਿ ਤੁਸੀਂ ਵੀ ਭੂਆ ਨੂੰ ਛੱਡ ਦਿਓ।
ਤੇਰੀ ਭੂਆ ਨੂੰ ਛੱਡੀਏ ਨਹੀਂ ਤਾਂ ਹੋਰ ਕੀ ਕਰੀਏ? ਇੱਕੋ ਇੱਕ ਤਾਂ ਭਾਂਜਾ ਸੀਗਾ, ਉਹਦੇ ਵਿਆਹ 'ਚ ਵੀ ਸਾਡੇ ਇੱਜ਼ਤਾਂ ਨੂੰ ਦਾਗ ਲਾਤੇ।
ਡੈਡੀ, ਪਹਿਲਾਂ ਮੇਰੀ ਸੁਣੋ ਇੱਕ ਗੱਲ ਧਿਆਨ ਨਾਲ। ਤੁਸੀਂ ਤਾਂ ਗੁੱਸੇ ਹੋ ਕਿ ਚਾਚਾ ਦੀ ਮਿਲਣੀ ਨਹੀਂ ਹੋਈ, ਤੇ ਚਾਚੇ ਦੀ ਮਿਲਣੀ ਕਰਾਉਂਦੇ ਵੀ ਕਿੱਦਾਂ? ਚਾਚਾ ਤੇ ਪਹਿਲਾਂ ਹੀ ਸੈੱਟ ਹੋਇਆ ਪਿਆ ਸੀ, ਤੇ ਜੇ ਹਾਰ ਪਾਉਂਦੇ ਤੇ ਪਾਉਂਦੇ ਕਿੱਦਾਂ? ਚਾਚੇ ਦੇ ਪੈਰ ਤੇ ਪੁੰਜੇ ਲੱਗਦੇ ਨਹੀਂ ਸੀ। ਨਾਲੇ ਚਾਚਾ ਜੀ, ਫਿਰ ਕੀ ਹੋਇਆ ਜੇ ਹਾਰ ਹੀ ਨਹੀਂ ਪਿਆ, ਪਰ ਤੁਹਾਡਾ ਕੰਬਲ ਤੇ ਤੁਹਾਡਾ ਸ਼ਗਨ ਇੱਥੇ ਅਗਲਾ ਨੇ ਪਹੁੰਚਦਾ ਕੀਤਾ।
ਡੈਡੀ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਜਵਾਈ ਪਿੱਛੇ ਲੱਗ ਕੇ ਭੂਆ ਨੂੰ ਛੱਡਤਾ। ਤੁਹਾਡਾ ਕੱਲ੍ਹ ਨੂੰ ਜਵਾਈ ਕਵੇ ਲਵਪ੍ਰੀਤ ਨੂੰ ਛੱਡ ਦਿਓ, ਤੁਸੀਂ ਛੱਡ ਦੋਗੇ ਲਵਪ੍ਰੀਤ ਨੂੰ?
ਡੈਡੀ, ਤੁਸੀਂ ਤੇ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਰਹਿੰਦੇ ਹੋ, ਪਰ ਤੁਹਾਨੂੰ ਪਤਾ ਭੂਆ ਘਰ ਜਾਣ ਕਰਕੇ ਦਾਦੀ ਨਾਲ ਘਰੇ ਕੀ ਕੁਛ ਹੋ ਰਿਹਾ? ਮੰਮੀ ਤੇ ਚਾਚੀ ਦਾਦੀ ਨੂੰ ਰੋਟੀ ਨਹੀਂ ਦਿੰਦੇ, ਤੇ ਜੇ ਦਿੰਦੀਆਂ ਨੇ ਨਾਲ ਤਾਨੇ ਵੀ ਦਿੰਦੀਆਂ ਨੇ, ਕਹਿੰਦੀਆਂ ਨੇ ਜਾ ਕੇ ਆਪਣੀ ਧੀ ਕੋਲ ਖਾ ਲਾ।
ਡੈਡੀ, ਤੁਹਾਡੇ ਅੱਗੇ ਇਹੀ ਬੇਨਤੀ ਹੈ ਕਿ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਛੱਡੋ, ਭੈਣ ਭਰਾ ਛੱਡੇ ਨਹੀਂ ਜਾਂਦੇ। ਜਿਵੇਂ ਤੁਸੀਂ ਮੈਨੂੰ ਤੇ ਲਵਪ੍ਰੀਤ ਨੂੰ ਨਹੀਂ ਛੱਡ ਸਕਦੇ ਨਾ, ਉਵੇਂ ਹੀ ਦਾਦੀ ਭੂਆ ਨੂੰ ਨਹੀਂ ਛੱਡ ਸਕਦੇ। ਤੁਹਾਡੇ ਅੱਗੇ ਇਹੀ ਬੇਨਤੀ ਹੈ, ਗੁੱਸੇ ਗਿਲੇ ਛੱਡੋ ਤੇ ਭੂਆ ਨਾਲ ਬਣਾ ਕੇ ਰੱਖੋ।
ਜੇ ਤੁਸੀਂ ਭੂਆ ਨਾਲ ਨਹੀਂ ਵਰਤਣਾ, ਉਹ ਤੁਹਾਡੀ ਮਰਜ਼ੀ। ਨਾ ਅਸੀਂ ਭੂਆ ਨੂੰ ਬੁਲਾਉਣਾ ਛੱਡਣਾ, ਨਾ ਅਸੀਂ ਭੂਆ ਨਾਲ ਵਰਤਣਾ ਛੱਡਣਾ।
ਜੇ ਭਾਈ ਤੁਹਾਡੀ ਪੰਚਾਇਤ ਖਤਮ ਹੋ ਗਈ ਹੋਵੇ ਤਾਂ ਚਾਹ ਤਿਆਰ ਆ। ਜਾ ਲਵਪ੍ਰੀਤ, ਸਮੋਸੇ ਫੜੀ ਲਿਆ ਬੇਟਾ।
ਨਾਲੇ ਆ ਪੰਚਾਇਤ ਕਿਸ ਵਾਸਤੇ ਰੱਖੀ ਸੀਗੀ, ਸਾਨੂੰ ਵੀ ਤਾਂ ਦੱਸੋ।
ਜਿਨ੍ਹਾਂ ਵਾਸਤੇ ਪੰਚਾਇਤ ਰੱਖੀ ਸੀ, ਸ਼ਾਇਦ ਉਹਨਾਂ ਦੇ ਖਾਨੇ ਪੈ ਗਈ ਹੋਵੇ ਗੱਲ। ਚੱਲ ਲਵਪ੍ਰੀਤ, ਆਪਾਂ ਚੱਲੀਏ।
ਨਾ ਇਹ ਮੇਰੇ ਨਾਲ ਕਦੇ ਤਿੰਗੜੀ ਜਾਂਦੀ ਹੈ, ਇਹਨੂੰ ਤਾਂ ਮੈਂ ਵਿਚਾਰੀ ਨੂੰ ਕੁਛ ਕਿਹਾ ਵੀ ਨਹੀਂ।
ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਕਰਦਾ ਗੱਲ ਵਿਹਲਾ ਜਿਹਾ ਹੋ ਕੇ। ਜਰਾ ਚਾਹ ਲਿਆ।
ਕੀ ਗੱਲ ਦੀਦੀ, ਜੀਜੇ ਦੀ ਯਾਦ ਆਉਂਦੀ ਆ? ਛੱਡ ਆਈਏ?
ਨਹੀਂ ਲਵਪ੍ਰੀਤ, ਜੀਜੇ ਦੀ ਯਾਦ ਨਹੀਂ ਆ ਰਹੀ, ਭੂਆ ਦੀ ਯਾਦ ਆ ਰਹੀ ਹੈ। ਆਪਾਂ ਚੱਲੀਏ ਹੁਣ ਉੱਧਰ।
ਕਾਹਤੋਂ ਦੀਦੀ ਜਾਣ ਜਾਣ ਪੰਗੇ ਲੈਂਦੇ ਹੋ ਤੁਸੀਂ? ਅੱਜ ਨਹੀਂ ਤੇ ਕੱਲ ਸਹੁਰੇ ਚਲੇ ਹੀ ਜਾਣਾ ਹੈ। ਪਰ ਬਾਅਦ ਚ ਇਹਨਾਂ ਨੇ ਸਾਰਾ ਗੁੱਸਾ ਸਾਡੇ ਤੇ ਹੀ ਕੱਢਣਾ ਹੈ।
ਲਵਪ੍ਰੀਤ, ਕਿੰਨੇ ਵਧੀਆ ਦਿਨ ਹੁੰਦੇ ਸੀ ਨਾ ਜਦੋਂ ਆਪਾਂ ਪੰਜਾਂ ਜਾਣੇ ਖੇਡਦੇ ਹੁੰਦੇ ਸੀ। ਜਿੱਦਾਂ ਜਿੱਦਾਂ ਟਾਈਮ ਬੀਤੀ ਜਾਂਦਾ, ਉੱਦਾਂ ਉੱਦਾਂ ਫਰਕ ਪਈ ਜਾਂਦਾ ਰਿਸ਼ਤੇ 'ਚ।
ਨਾ ਬਾਈ, ਤੁਸੀਂ ਸਾਰੇ ਜਦੋਂ ਖੇਡਦੇ ਸੀ ਉਦੋਂ ਮੈਂ ਕਿੱਥੇ ਸੀ?
ਗੁੱਡੀ, ਤੂੰ ਨਾ ਬਹੁਤ ਛੋਟੀ ਹੁੰਦੀ ਸੀ, ਪਰ ਖਿਡਾਇਆ ਉਹਨਾਂ ਨੇ ਵੀ ਤੈਨੂੰ ਬਹੁਤ ਹੈ।
ਦੀਦੀ, ਜਿਹੜੇ ਹਿਸਾਬ ਨਾਲ ਤੁਸੀਂ ਸਮਝਾਇਆ, ਤੁਹਾਨੂੰ ਲੱਗਦਾ ਕਿ ਉਹ ਦੋਨੋਂ ਜਾਣੇ ਸਮਝ ਜਾਣਗੇ?
ਲਵਪ੍ਰੀਤ, ਜਿਹੜੇ ਹਿਸਾਬ ਨਾਲ ਮੈਂ ਸਮਝਾਇਆ, ਸਮਝ ਜਾਣਗੇ। ਨਹੀਂ ਵੀ ਸਮਝਣਗੇ ਤਾਂ ਆਪਾਂ ਤਾਂ ਭੂਆ ਜੀ ਨਾਲ ਰਿਸ਼ਤਾ ਰੱਖਣਾ ਨਾ।
ਦੀਦੀ, ਤੁਹਾਨੂੰ ਕੀ ਪਤਾ ਕਿ ਪਵਨ ਵੀਰੇ ਨੇ ਪਤਾ ਨਹੀਂ ਕਿੱਦਾਂ ਚੱਕ ਥਲ ਕਰਕੇ ਆਪਣਾ ਵਿਆਹ ਕੀਤਾ ਤੇ ਇਸ ਟਾਈਮ ਤੇ ਮਾਮਿਆਂ ਨੂੰ ਨਾਲ ਖੜਨਾ ਚਾਹੀਦਾ ਸੀ ਤੇ ਇਹ ਮੋਕ ਮਾਰ ਗਏ।
ਕੋਈ ਗੱਲ ਨਹੀਂ ਲਵਪ੍ਰੀਤ, ਮੈਨੂੰ ਇੱਕ ਵਾਰ ਉੱਧਰ ਜਾਣ ਦੇ। ਜਿਹੜਾ ਵੀ ਪਵਨ ਦੇ ਸਿਰ ਤੇ ਕਰਜ਼ਾ ਚੜਿਆ ਨਾ, ਆਪਾਂ ਰਲ ਮਿਲ ਕੇ ਉਤਾਰ ਲਾਂਗੇ।
ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਆਪਾਂ ਇੰਨੇ ਛੋਟੇ ਛੋਟੇ ਹੋ ਕੇ ਰਿਸ਼ਤਿਆਂ ਨੂੰ ਸਮਝੀ ਬੈਠੇ ਆ ਤੇ ਮੰਮੀ ਤੇ ਡੈਡੀ ਇਹਨਾਂ ਦੇ ਰਿਸ਼ਤੇ ਸਮਝ ਕਿਉਂ ਨਹੀਂ ਆਉਂਦੇ?
ਲਵਪ੍ਰੀਤ, ਭੂਆ ਵੀ ਸਾਡੀ ਕੱਲੀ ਕੱਲੀ ਹੈ, ਉਹਨੂੰ ਵੀ ਕਿਹਦਾ ਸਹਾਰਾ ਹੈਗਾ? ਭਰਾਵਾਂ ਦਾ ਹੀ ਹੈ। ਭਰਾਵਾਂ 'ਚ ਆਕੜ ਹੀ ਬਹੁਤ ਹੈ।
ਛੋਟੀ ਆ, ਪਰ ਗੱਲ ਮੇਰੇ ਖਾਨੇ ਪੈ ਗਈ ਆ। ਜਿਹੜਾ ਰਿਸ਼ਤਾ ਆਪਾਂ ਦਿਲੋਂ ਨਿਭਾਵਾਂਗੇ, ਉਹ ਦੂਰ ਤੱਕ ਜਾਊਗਾ। ਜਿਹੜਾ ਰਿਸ਼ਤਾ ਆਪਾਂ ਦਿਮਾਗ ਤੋਂ ਚਲਾਵਾਂਗੇ, ਉਹ ਛੇਤੀ ਟੁੱਟ ਜਾਊਗਾ।
ਅੰਸ਼ੂ, ਤੂੰ ਟੈਨਸ਼ਨ ਨਾ ਲੈ। ਇਹ ਜਿੱਦਾਂ ਦੇ ਮਰਜ਼ੀ ਰਿਸ਼ਤਾ ਨਿਭਾਉਣ, ਆਪਾਂ ਭੂਆ ਦੇ ਤੇ ਭੂਆ ਦੇ ਬੱਚਿਆਂ ਨਾਲ ਵਧੀਆ ਰਿਸ਼ਤਾ ਨਿਭਾਵਾਂਗੇ, ਦਿਲੋਂ ਹੀ ਨਿਭਾਵਾਂਗੇ।
ਚਲੋ ਹੁਣ ਤੁਸੀਂ ਦੋਨੇ ਨਾ ਇੱਥੇ ਬੈਠੋ ਤੇ ਮੈਂ ਨੀਚੇ ਨਾ ਤਿੰਨ ਸਮੋਸੇ ਸੂਮ ਕਰਕੇ ਰੱਖੇ ਸੀ, ਮੈਂ ਉਹ ਲੈ ਕੇ ਆਉਣੀ ਆ।
ਓਹੋ ਸਰਦਾਰ ਜੀ, ਇਹ ਮੈਨੂੰ ਕਰ ਲੈਣ ਦੋ। ਉਹ ਥੱਲੇ ਵਾਲਿਆਂ ਨੇ ਮੈਨੂੰ ਵਿਹਲੜ ਸਮਝਿਆ, ਤੁਸੀਂ ਵੀ ਮੈਨੂੰ ਵਿਹਲੜ ਸਮਝਿਆ, ਮੈਨੂੰ ਕੁਛ ਤਾਂ ਕਰ ਲੈਣ ਦਿਓ।
ਉਹ ਕੋਈ ਗੱਲ ਨਹੀਂ, ਹੱਥ ਮਾੜਾ ਮੋਟਾ ਵਟਾ ਲੈਣਾ ਚਾਹੀਦਾ।
ਚਲੋ ਹੁਣ ਤੁਸੀਂ ਨਾ ਤਿਆਰ ਹੋ ਗਏ, ਨੀਚੇ ਜਾ ਕੇ ਨਾ ਰੋਟੀ ਬਣੀ ਪਈ ਹੈ, ਉਹ ਖਾ ਲਓ। ਤੇ ਕੰਮ ਤੇ ਵੀ ਜਾਣਾ ਤੁਸੀਂ ਤੇ ਰੀਆ ਨੇ ਕਾਲਜ ਜਾਣਾ।
ਉਹ ਮੈਡਮ, ਵੈਸੇ ਤੂੰ ਹੈਗੀ ਵਿਹਲੜ ਹੀ ਆ। ਤੈਨੂੰ ਇਹ ਨਹੀਂ ਪਤਾ ਵੀ ਅੱਜ ਗੁਰਪੁਰਬ ਆ ਤੇ ਅੱਜ ਰੀਆ ਨੂੰ ਵੀ ਛੁੱਟੀ ਹੈ ਤੇ ਮੈਨੂੰ ਵੀ। ਅੱਜ ਅਸੀਂ ਇੱਦਾਂ ਕਰਦੇ ਆ, ਦੁਪਹਿਰ ਨੂੰ ਗੁਰਦੁਆਰਾ ਸਾਹਿਬ ਜਾ ਕੇ ਨਾ ਮੱਥਾ ਟੇਕ ਕੇ ਆਉਂਦੇ ਆ। ਚਲ ਆ ਚੱਲੀਏ।
ਚਲ।
ਨਾਲੇ ਤੁਸੀਂ ਨੀਚੇ ਇੰਨਾ ਟਾਈਮ ਲਾਏ, ਮੈਂ ਢੀਕੀ ਜਾਂਦਾ ਤੁਹਾਨੂੰ।
ਜੀ ਨੀਚੇ ਨਾ ਮਿੱਠੇ ਬਣਾਉਂਦੀਆਂ ਗੱਲਾਂ ਚੱਲਣ ਲੱਗ ਗਈਆਂ ਸੀ, ਫਿਰ ਮੰਮੀ ਕਹਿਣ ਲੱਗ ਗਏ ਕਿ ਮੈਂ ਨਾਨੀ ਨੂੰ ਵੀ ਸੱਦ ਲੈਂਦੀ ਹਾਂ ਤੇ ਦੀਦੀ ਨੂੰ ਵੀ ਸੱਦ ਲੈਂਦੀ ਹਾਂ। ਦੀਦੀ ਨੂੰ ਫੋਨ ਕੀਤਾ ਤੇ ਉਹ ਪਹਿਲਾਂ ਹੀ ਟੈਨਸ਼ਨ 'ਚ ਸੀ, ਉਹ ਕਹਿ ਰਹੇ ਸੀਗੇ ਕਿ ਮੈਂ ਘਰੇ ਹੀ ਆ ਰਹੀ ਹਾਂ।
ਦੀਦੀ ਕਿਉਂ ਟੈਨਸ਼ਨ 'ਚ ਸੀਗੀ? ਕੀ ਹੋ ਗਿਆ?
ਜੀ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਕੋਈ ਗੱਲ ਹੋਈ ਹੋਣੀ ਆ।
ਮੈਨੂੰ ਕਿਉਂ ਐ ਲੱਗੀ ਜਾਂਦਾ ਕਿ ਮਾਮਿਆਂ ਤੋਂ ਪਹਿਲਾਂ ਮੈਨੂੰ ਜੀਜਾ ਖੜਕਾਉਣਾ ਪੈਣਾ?
ਜੀ ਤੁਸੀਂ ਬਸ ਕਰੋ, ਮੰਮੀ ਨਾ ਕਹਿੰਦੇ ਪਏ ਸੀ ਵੀ ਪਵਨ ਨਾਲ ਕੋਈ ਗੱਲ ਨਾ ਕਰਿਓ, ਤੁਸੀਂ ਨਾ ਜਲਦੀ ਤੱਤੇ ਹੋ ਜਾਂਦੇ ਹੋ। ਪਹਿਲਾਂ ਦੀਦੀ ਆਊਗੇ, ਉਹਨਾਂ ਨਾਲ ਬਹਿ ਕੇ ਸਾਰੀ ਗੱਲ ਪੁੱਛਾਂਗੇ ਕੀ ਹੋਇਆ ਕੀ ਨਹੀਂ, ਉਸ ਤੋਂ ਬਾਅਦ ਕੋਈ ਫੈਸਲਾ ਲਵਾਂਗੇ ਨਾ।
ਉਹ ਗੱਲ ਤਾਂ ਦੀਦੀ ਦੇ ਸਹੁਰਿਆਂ ਤੱਕ ਹੀ ਜਾਂਦੀ ਐ। ਹੁਣ ਮਾਮੇ ਤਾਂ ਸਾਨੂੰ ਤੰਗ ਕਰਦੇ ਪਏ ਨੇ, ਦਾਦਕੇ ਹੈ ਨਹੀਂ ਜਿਹੜੇ ਦੀਦੀ ਨੂੰ ਤੰਗ ਕਰਨ, ਹੋਰ ਕੋਈ ਸਾਡਾ ਰਿਸ਼ਤੇਦਾਰ ਵੀ ਨਹੀਂ ਹੈਗਾ। ਤੇ ਜੇ ਦੀਦੀ ਪਰੇਸ਼ਾਨ ਹੈ ਤੇ ਆਪਦੇ ਸਹੁਰਿਆਂ ਵੱਲੋਂ ਹੀ ਪਰੇਸ਼ਾਨ ਹੋਏਗੀ। ਚੱਲ ਆਉਣ ਦੇ ਦੀਦੀ ਨੂੰ, ਫਿਰ ਦੇਖਦੇ ਹਾਂ।
ਹਾਂਜੀ।
ਅੱਧੀ ਦਿਹਾੜੀ ਹੋ ਗਈ ਏ, ਹਲੇ ਤੱਕ ਵੀ ਕੁੜੀ ਨਹੀਂ ਆਈ, ਪਤਾ ਨਹੀਂ ਕਿੱਥੇ ਰਹਿ ਗਈ ਏ।
ਮੰਮੀ, ਕਿਉਂ ਵਿਹੜੇ 'ਚ ਖੜੇ ਹੋ? ਦੀਦੀ ਪਿੱਛੇ ਪਰੇਸ਼ਾਨ ਹੋਣਾ। ਕੋਈ ਗੱਲ ਨਹੀਂ, ਆ ਜਾਂਦੇ ਨੇ, ਅੰਦਰ ਬਹਿ ਜਾਓ।
ਮੈਂ ਨਹੀਂ ਪੁੱਤ ਅੰਦਰ ਬਹਿਣਾ, ਮੈਨੂੰ ਤੇ ਨਾ ਟੈਨਸ਼ਨ ਪਈ ਹੋਈ ਏ। ਜਦ ਤਾਈਂ ਕੁੜੀ ਇੱਥੇ ਆਊਗੀ ਨਹੀਂ ਨਾ, ਮੇਰਾ ਦਿਮਾਗ ਨਹੀਂ ਸੈੱਟ ਹੋਣਾ। ਤੂੰ ਐਦਾਂ ਕਰ, ਫੋਨ ਕਰ ਫਟਾਫਟ ਗੀਤਾ ਨੂੰ।
ਮੈਂ ਫੋਨ ਇੱਕ ਛੱਡ ਕੇ ਨਾ ਚਾਰ ਵਾਰੀ ਕਰ ਲਿਆ, ਪਰ ਦੀਦੀ ਚੱਕਦੇ ਹੀ ਨਹੀਂ ਪਏ। ਆਟੋ 'ਚ ਬੈਠੇ ਹੋਣੇ, ਨਹੀਂ ਪਤਾ ਲੱਗਦਾ ਕਈ ਵਾਰੀ।
ਉਹ ਮੰਮੀ, ਮੈਨੂੰ ਤਾਂ ਇੰਨੇ ਉੱਪਰ ਗੱਲ ਦੱਸੀ ਦੀਦੀ ਵਾਲੀ, ਫੋਨ ਤਾਂ ਮੈਂ ਵੀ ਦੀਦੀ ਨੂੰ ਚਾਰ ਕਰ ਲਏ, ਚੱਕਿਆ ਨਹੀਂ।
ਐਦਾਂ ਕਰ, ਕੱਢ ਫਿਰ ਸਕੂਟਰੀ, ਆਪਾਂ ਨਾ ਪਤਾ ਕਰਕੇ ਆਨੇ ਆ, ਕਿਤੇ ਕੁੜੀ ਜ਼ਿਆਦਾ ਪਰੇਸ਼ਾਨ ਨਾ ਹੋਵੇ।
ਮੰਮੀ।
ਦੀਦੀ, ਮੰਮੀ ਨੇ ਤੈਨੂੰ ਫੋਨ ਕੀਤਾ ਤੇ ਘਬਰਾ ਕੇ ਗੱਲ ਕੀਤੀ। ਮੈਨੂੰ ਗੱਲ ਦੱਸ ਕੀ ਹੈ? ਜੀਜੇ ਨੇ ਕੁਛ ਕਿਹਾ ਤੇ ਮੇਰੇ ਨਾਲ ਚੱਲ, ਅੱਜ ਨਹੀਂ ਛੱਡਣਾ ਮੰਮੀ ਮੈਂ ਉਹਨੂੰ।
ਨਹੀਂ ਨਹੀਂ ਵੀਰੇ, ਉਹਨੇ ਮੈਨੂੰ ਕੀ ਕਹਿਣਾ ਹੈ? ਜਦੋਂ ਮੈਂ ਕੱਲ ਇੱਥੋਂ ਗਈ ਨਾ ਤੇ ਜਵਾਕ ਘਰੇ ਆ ਕੇ ਬੈਠੇ ਹੋਏ ਸੀਗੇ। ਤੇ ਮੰਮੀ, ਤਮੰਨਾ ਦੀ ਬਾਂਹ ਨਾ ਬਹੁਤ ਸੁੱਜੀ ਹੋਈ ਹੈ, ਜਿਵੇਂ ਉਹਨੇ ਮਰੋੜੀ ਹੁੰਦੀ ਹੈ, ਤੇ ਰੋਹਿਤ ਦੇ ਮੂੰਹ ਤੇ ਵੀ ਨਾ ਉਂਗਲਾਂ ਦੇ ਨਿਸ਼ਾਨ ਵੱਜੇ ਹੋਏ ਨੇ, ਜਿਵੇਂ ਉਹਨੂੰ ਬਹੁਤ ਕੁੱਟਿਆ ਹੁੰਦਾ ਹੈ।
ਹੈਂ? ਤੇ ਫਿਰ ਜਵਾਕਾਂ ਨੂੰ ਕਿੱਥੇ ਛੱਡ ਆਈ ਏ? ਕਿੱਥੇ ਹੀ ਜਵਾਕ?
ਨਹੀਂ ਨਹੀਂ ਮੰਮੀ, ਉਹ ਮੇਰੇ ਨਾਲ ਆਏ ਨੇ। ਰੋਹਿਤ, ਤਮੰਨਾ।